ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਪ੍ਰੀਤ ਸਿੱਧੂ ਤੇ ਤੁਸੀਂ ਦੇਖ ਰਹੇ ਹੋ ਵਧੀਆ ਬਹੁਤ ਸੋਹਣੇ ਟਰੈਕਟਰ ਆ ਬਾਈ ਸ਼ਰਮੇ ਕੋਲੇ ਤੇ ਆਪਾਂ ਹੁਣ ਤੁਹਾਨੂੰ ਮਿਲਾਉਂਦੇ ਸ਼ਰਮਾ। ਹੋਰ ਬਾਈ ਸ਼ਰਮਾ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ?
ਵਧੀਆ ਬਾਈ, ਵਧੀਆ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਤੇ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਬਾਈ।
ਹਾਂ ਹੂੰ
ਤੇ ਹੋਰ ਠੀਕ ਠਾਕ ਹੋ ਬਾਈ? ਮੇਰੀ ਵੀਡੀਓ ਬਾਈ ਲਾਈਕ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਬਾਈ।
ਹੂੰ
ਤੇ ਆਪਾਂ ਪੇਜ ਬਣਾ ਲਿਆ ਸ਼ਰਮਾ ਤਲਵੰਡੀ ਸਾਬੋ ਵਾਲਾ ਬਾਈ, YouTube ਤੇ Facebook ਤੇ ਹੈ, Facebook ਤੇ ਹੈਗਾ ਸ਼ਰਮਾ ਟਰੈਕਟਰਸ, ਤੇ ਫੋਲੋ ਵੀ ਕਰ ਲਿਓ ਬਾਈ।
ਹੂੰ ਹੂੰ ਹਾਂ
ਤੇ ਦੱਬ ਕੇ ਬਾਈ ਪਿਆਰ ਦਿਆ ਕਰੋ, ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰਿਆ ਕਰੋ ਤੇ ਵਧੀਆ ਤੋਂ ਵਧੀਆ ਤੁਹਾਨੂੰ ਟਰੈਕਟਰ ਦਿਖਾਉਂਦੇ ਰਵਾਂਗੇ ਬਾਈ।
ਹਾਂ ਕੀ ਲੈ ਕੇ ਆਏ ਅੱਜ? ਆ ਜਾਓ, ਆ ਜਾਓ, ਆ ਜਾਓ।
ਦਿਖਾਈਏ ਫਿਰ ਆਸ਼ਾ ਟਰੈਕਟਰ ਸਾਰੇ ਪਾਸੋਂ ਦਿਖਾ ਇਹਨੂੰ, ਸਾਰੇ ਪਾਸੋਂ।
ਹੂੰ
ਜਸਪ੍ਰੀਤ ਪੰਦਰਾਂ ਮਾਡਲ ਆ, ਪੰਜਾਬ ਨੰਬਰ ਪੀ ਬੀ ਤੇਰਾਂ ਸੰਗਰੂਰ।
ਠੀਕ ਹੈ ਜੀ। ਹੂੰ ਹੂੰ
ਟਾਇਰ ਹੈਗਾ ਬਾਈ ਪਚਾਸੀ ਪਚਾਸੀ ਪੈਸੇ ਮੰਨ ਲਾ।
ਠੀਕ ਹੈ।
ਠੀਕ ਹੈ, ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ।
ਹੂੰ
ਠੀਕ ਹੈ ਗੱਲ, ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ।
ਹੂੰ ਹੂੰ
ਠੀਕ ਹੈ ਗੱਲ ਬਾਈ। ਦੋ ਲੱਖ ਤੇ ਸੱਠ ਹਜ਼ਾਰ ਰੁਪਇਆ ਡਿਮਾਂਡ ਆ,
ਦੋ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਆ ਦੋਸਤੋ,
ਢਾਈ ਲੱਖ ਦਾ ਟਰੈਕਟਰ ਦੇ ਦਾਂਗੇ।
ਢਾਈ ਲੱਖ ਦਾ ਦੇ ਦਾਂਗੇ ਬਾਈ, ਪੰਦਰਾਂ ਹਜ਼ਾਰ ਰੁਪਈਆ ਸਿੱਧਾ ਡਿਸਕਾਊਂਟ।
ਹਾਂਜੀ ਹਾਂਜੀ। ਉਹ ਤੋਂ ਬਾਅਦ ਹੈਗਾ ਫੋਰਡ, ਚਾਰੇ ਪਾਸੋਂ ਦਿਖਾ ਦੇ ਜਸਪ੍ਰੀਤ।
ਹੂੰ
ਹੈਲੋ, ਉਰੇ ਆ ਮੇਰੀ ਮੰਡੀ ਚ, ਉਰੇ ਆ ਮੰਡੀ ਚ ਆ ਮੇਰੇ ਮੇਰੀ ਮੰਡੀ ਚ। ਹਾਂ ਹਾਂ, ਉਹੀ ਉੱਚੀ ਦੀ ਮੰਡੀ ਚ। ਇਹ ਹੈ ਬਾਈ ਉਨਾਨਵੇਂ ਮਾਡਲ ਆ, ਆਰ ਸੀ ਚਿੱਪ ਵਾਲੀ ਆ, ਰਾਜਸਥਾਨ ਨੰਬਰ ਆ।
ਹੂੰ ਹਾਂ
ਤੇ ਬਾਈ ਟਰੈਕਟਰ ਬਹੁਤ ਸੋਹਣਾ ਇਹ, ਰੁਪਈਏ ਦਾ ਰੁਪਈਆ ਹੀ ਹੈ ਟਰੈਕਟਰ।
ਹਾਂ ਇੱਕ ਲੱਖ। ਹੂੰ
ਤੇ ਜਿਹਨੇ ਤਿਆਰ ਤੂਰ ਕਰਾਉਣਾ ਉਹਦੇ ਵਾਸਤੇ ਬਹੁਤ ਵਧੀਆ ਟਰੈਕਟਰ ਬਾਈ, ਗੇਅਰ ਇੰਜਨ ਦਾ ਓਕੇ ਆ।
ਹੂੰ
ਤੇ ਟਾਇਰ ਤਾਂ ਬਾਈ ਠੀਕ ਠਾਕ ਹੀ ਹੈ, ਤੈਨੂੰ ਕਹਿ ਦਈਏ ਐਵੇਂ ਹਨਾ, ਠੀਕ ਠਾਕ ਹੀ ਹੈ।
ਸਹੀ ਗੱਲ ਆ। ਟਾਇਰ ਦੇਖ ਲਓ ਦੋਸਤੋ ਯਾਰ।
ਡਿਮਾਂਡ ਹੈਗੀ ਸਵਾ ਲੱਖ ਰੁਪਈਆ, ਟਰੈਕਟਰ ਦੇ ਦਾਂਗੇ ਇੱਕ ਲੱਖ ਤੇ ਦਸ ਹਜ਼ਾਰ।
ਹਾਂ ਹਾਂ ਜਮਾਂ ਬਜਟ ਬਜਟ 'ਚ ਆ ਨਾ, ਤਿਆਰ ਕਰਾਉਣ ਵਾਲੇ ਬੰਦੇ ਖਾਤਰ ਇਹ।
ਮੈਂ ਕਿਹਾ ਜੀ ਕਿਤੋਂ ਟੁੱਟ ਭੱਜ ਨਹੀਂ, ਕਿਤੋਂ ਗਲਿਆ ਨਹੀਂ ਹੈਗਾ, ਨਹੀਂ ਇੱਥੋਂ ਗਲੇ ਦੇ ਪਏ ਹੁੰਦੇ ਆ ਪਾਸਿਆਂ ਜਾਂ ਤੋਂ ਜਮਾ ਜੈਨੂਅਨ ਬਾਈ, ਤਿਆਰ ਕਰਾਉਣ ਵਾਸਤੇ ਵਧੀਆ ਟਰੈਕਟਰ ਆ।
ਹਾਂ ਹਾਂ ਸਹੀ ਗੱਲ ਆ ਬਾਈ, ਤਿਆਰ ਕਰਾਉਣ ਵਾਲੇ ਬੰਦੇ ਯਾਰ ਕਰੋ ਸੰਪਰਕ ਯਾਰ। ਆ ਨਾ ਇੱਥੇ ਇਹਨੂੰ ਤਾਂ ਚੱਕੋ।
ਉਹ ਤੋਂ ਬਾਅਦ ਆ ਗਿਆ ਸੋਨਾਲੀਕਾ ਬਾਈ,
ਹਾਂ
ਬਾਰਾਂ ਮਾਡਲ ਆ, ਬਠਿੰਡਾ ਨੰਬਰ ਆ, ਸਾਰਾ ਓਰੀਜਨਲ ਆ, ਜ਼ਿਮੀਂਦਾਰ ਟਰੈਕਟਰ ਆ ਬਾਈ, ਕੋਈ ਵਪਾਰ ਲਾਈਨ 'ਚ ਨਹੀਂ ਹੈਗਾ।
ਹਾਂ ਜੀ। ਹੂੰ
ਸਾਰਾ ਸਮਾਨ ਹੈ ਨਾ, ਡੰਡਾ ਪੱਟੀ ਛਤਰੀ, ਟਾਇਰ ਹੈਗੇ ਸੱਤਰ ਕੁ ਪੈਸੇ, ਮੂਹਰਲੇ ਚਾਲੀ ਕੁ ਪੈਸੇ, ਪਾਵਰ ਸਟੀਅਰਿੰਗ।
ਠੀਕ ਹੈ ਜੀ, ਠੀਕ ਹੈ। ਹੂੰ ਹੂੰ
ਚਾਰ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ।
ਚਾਰ ਲੱਖ ਤੇ ਵੀਹ ਹਜ਼ਾਰ ਆ ਡਿਮਾਂਡ ਦੋਸਤੋ,
ਟਰੈਕਟਰ ਆਪਾਂ ਲੈ ਲਾਂਗੇ ਬਾਈ ਤਿੰਨ ਲੱਖ ਤੇ ਨੱਬੇ ਹਜ਼ਾਰ।
ਤਿੰਨ ਲੱਖ ਤੇ ਨੱਬੇ ਹਜ਼ਾਰ ਦਾ ਬਾਈ।
ਹਾਂਜੀ
ਤੇ
ਜਸਪ੍ਰੀਤ, ਇੱਕ ਤੁਹਾਨੂੰ ਨਵਾਂ ਟਰੈਕਟਰ ਦਿਖਾਵਾਂ, ਜਮਾ ਨਵਾਂ,
ਆ ਜਾਓ, ਆ ਜਾਓ ਬਾਈ, ਜਮਾਂ ਨਵਾਂ ਆਇਸ਼ਰ ਦਿਖਾਉਣੇ ਆ ਬਾਈ।
ਜਮਾ ਨਵਾਂ ਟਰੈਕਟਰ ਆ ਬਾਈ,
ਮੰਗਦੇ ਹੁੰਦੇ ਆ ਕਈ ਦੋਸਤ ਆਇਸ਼ਰ, ਕਮੈਂਟ ਬਹੁਤ ਕਰਦੇ ਹੁੰਦੇ, ਮੈਨੂੰ ਮੈਸੇਜ ਵੀ ਕਰਦੇ।
ਤੇਲ ਵੇ ਬ੍ਰੇਕਾਂ ਟਰੈਕਟਰ ਆ ਬਾਈ,
ਠੀਕ ਹੈ ਜੀ।
ਤਿੰਨ ਸੌ ਦਸ ਘੰਟੇ ਚੱਲਿਆ,
ਹੂੰ
ਗਿਆਰਾਂ ਘੰਟੇ, ਤਿੰਨ ਸੌ ਗਿਆਰਾਂ ਘੰਟੇ ਚੱਲਿਆ।
ਹਾਂ,
ਮੀਟਰ ਦਿਖਾ ਦੇ ਬਾਈ।
ਲਓ ਜੀ।
ਠੀਕ ਹੈ ਗੱਲ। ਨਾਲ ਦੇ ਟਾਇਰਾਂ ਤੇ ਨਾ ਜਸਪ੍ਰੀਤ ਹਦੇ,
ਹੂੰ, ਆ
ਨਾਲ ਦੇ ਟਾਇਰਾਂ ਤੇ ਹੈ ਬਾਈ ਇਹ।
ਹਾਂ, ਨਾਲ ਦੇ ਟਾਇਰਾਂ ਤੇ ਜਮਾ ਓਰੀਜਨਲ ਆ।
ਠੀਕ ਹੈ ਨਾ ਗੱਲ ਬਾਈ?
ਹੂੰ,
ਠੀਕ ਹੈ ਗੱਲ। ਚਾਰੇ ਪਾਸੋਂ ਦਿਖਾ ਦੇ ਜਸਪ੍ਰੀਤ। ਹਾਂ ਯਾਰ, ਕਾਗਜ਼ ਵੀ ਨਹੀਂ ਉਤਰੇ।
ਆਹ ਦੇਖੋ ਬਾਈ, ਲਿਫਾਫਾ ਵੀ ਚੜਿਆ ਪਿਆ ਇਹਦੇ ਜਮਾ।
ਉਰੇ ਲਿਆ ਕੈਮਰਾ ਮੇਰੇ ਕੋਲੇ।
ਆਹ ਦੇਖੋ, ਲਿਫਾਫਾ ਵੀ ਜਮਾ ਚੜਿਆ ਪਿਆ ਇਹਦੇ ਤੇ।
ਹੁੱਕ ਦੇ ਮਗਰ ਕੁਛ ਅੱਜ ਤੱਕ ਪਾਇਆ ਨਹੀਂ।
ਪਾਇਆ ਨਹੀਂ ਬਾਈ, ਦੇਖ।
ਤੇਲ ਬ੍ਰੇਕਾਂ ਜਿਹੜੇ ਹੁਣ ਆਉਂਦੇ ਆ, ਪਹਿਲਾਂ ਡਿਸਕ ਬ੍ਰੇਕ ਜੇ ਆਉਂਦੇ ਹੁੰਦੇ ਸੀ, ਗੜਾਏ ਗੜਾਏ ਜੇ ਵੱਜਣ ਲੱਗਦੇ ਉਹ।
ਹੂੰ, ਠੀਕ ਆ, ਠੀਕ ਆ। ਹਾਂ, ਡਿਸਕ ਬ੍ਰੇਕ ਆਉਂਦੇ ਪਹਿਲਾਂ।
ਪੰਜਾਬ ਨੰਬਰ ਆ, ਫਸਟ ਕੁਆਲਿਟੀ, ਕੈਸ਼ ਦਾ ਟਰੈਕਟਰ ਆ, ਕੋਈ ਲੋਨ ਫਾਈਨੈਂਸ ਦਾ ਨਹੀਂ ਬਾਈ।
ਮੰਨ ਲਓ। ਠੀਕ ਹੈ ਜੀ।
ਸਾਰਾ ਸਮਾਨ ਆ, ਡੰਡਾ, ਫੱਟੀ, ਛਤਰੀ, ਸਭ ਕੁਛ।
ਹਾਂ,
ਠੀਕ ਹੈ ਗੱਲ। ਤਿੰਨ ਲੱਖ ਪੈਂਤੀ ਹਜ਼ਾਰ ਡਿਮਾਂਡ ਆ।
ਤਿੰਨ ਲੱਖ ਪੈਂਤੀ ਹਜ਼ਾਰ ਡਿਮਾਂਡ ਆ ਬਾਈ ਇਹਦੀ।
ਠੀਕ ਹੈ ਜਸਪ੍ਰੀਤ।
ਠੀਕ ਹੈ ਜੀ।
ਟਰੈਕਟਰ ਦੇ ਲੋਨ ਫਾਈਨੈਂਸ ਵੀ ਹੋ ਜੂ।
ਹਾਂ,
ਟਰੈਕਟਰ ਦੇ ਦਾਂਗੇ ਤਿੰਨ ਲੱਖ ਤੇ ਪੰਦਰਾਂ ਹਜ਼ਾਰ, ਪੰਦਰਾਂ ਹਜ਼ਾਰ।
ਤਿੰਨ ਲੱਖ ਤੇ ਪੰਦਰਾਂ ਹਜ਼ਾਰ ਦਾ। ਠੀਕ ਹੈ।
ਬਾਈ ਜੀ, ਕੋਈ ਵੀ ਟਰੈਕਟਰ ਲੈਣਾ ਹੋਵੇ, ਠੀਕ ਆ, ਆਪਾਂ ਨੂੰ ਫੋਨ ਕਰ ਲਿਓ ਤੇ ਲੋਨ ਫਾਈਨੈਂਸ ਵੀ ਕਰਾ ਲੈਂਦੇ ਹਾਂ, ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਬਾਈ।
ਹਾਂ ਹਾਂ ਹਾਂ
ਠੀਕ ਹੈ ਗੱਲ। ਤੇ ਬੇਨਤੀ ਹੱਥ ਬੰਨ੍ਹ ਕੇ ਵੀਰੇ, ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਵੀਰ ਬਣ ਕੇ, ਸਾਡਾ ਹੌਸਲਾ ਜਿਹਾ ਬਣਿਆ ਰਿਹਾ ਕਰੂ ਯਾਰ ਤੇ ਹਾਂ ਸਾਨੂੰ ਇੰਨੀ ਵਿਊ ਆ ਗਿਆ, ਆਏ ਤਾਂ ਉਹ ਹੋ ਗਿਆ ਨਾ ਬਾਈ।
ਹਾਂ ਹਾਂ, ਸਹੀ ਗੱਲ ਆ ਬਾ, ਇਹੀ ਚਾਹੀਦਾ।
ਬੇਨਤੀ ਆ ਬਾਈ, ਬੇਨਤੀ ਹੈ ਤੇ ਬਹੁਤ ਬਹੁਤ ਮਿਹਰਬਾਨੀ ਬਾਈ।
ਹਾਂ ਹਾਂ।
ਸਤਿ ਸ਼੍ਰੀ ਅਕਾਲ।